ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਟ ਨਾਰਾਇਣ ਮਹੱਲਾ ਚੌਥਾ। ਪੜਤਾਲ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮਨ ਸੇਵ ਸਫਲ ਹਰਿ ਘਾਲਿ, ਲੇ ਗੁਰ ਪਗੜਿ ਨਿਰਵਾਲਿ। ਸਭ ਦਾਲਦ ਭੰਜ ਦੁਖ ਦਾਲਿ, ਹਰਿ ਹੋ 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 ਨਦਰ ਨਿਹਾਲ। ਰਹਾਉ। ਹਰਿ ਕਾ ਗ੍ਰਹਿ ਹਰਿ ਆਪ ਸਵਾਰਿਓ। ਹਰਿ ਰੰਗ ਰੰਗ ਮਹਿਲ ਬੇਅੰਤ ਲਾਲਿ ਲਾਲਿ ਹਰਿ ਲਾਲਿ। ਹਰਿ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਓ। ਹਮ ਹਰਿ ਕੀ ਗੁਰ ਕੀ ਹੈ ਬਸਿਠੀ, ਹਮ ਹਰਿ ਦੇਖੈ ਭਈ ਨਿਹਾਲ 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 ਨਿਹਾਲਿ। ਹਰਿ ਆਵਤੇ ਕੀ ਖਬਰ ਗੁਰ ਪਾਈ, ਮਨ ਤਨ ਅੰਧੋ ਅੰਧ ਭਏ। ਹਰਿ ਆਵਤੇ ਸੁਣੈ ਮੇਰੇ ਲਾਲ ਹਰਿ ਲਾਲਿ। ਜਨ ਨਾਨਕ ਹਰਿ ਮਿਲੈ ਭਏ ਗਲਤਾਨਿ ਹਾਲ ਨਿਹਾਲ ਨਿਹਾਲਿ। ਨਟ ਮਹੱਲਾ ਚੌਥਾ। ਮਨ ਮਿਲ ਸੰਤ ਸੰਗਤ ਸੁਭਵੰਤੀ, ਸੁਣ ਕਥ ਕਥਾ ਸੁਖਵੰਤੀ, ਸਭ ਕਿਲਬਿਖ ਪਾਪ ਲਹੰਤੀ, ਹਰਿ ਹੋ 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 ਲਿਖਤ ਲਿਖੰਤੀ। ਰਹਾਉ। ਹਰਿ ਕੀਰਤ ਕਲਯੁਗ ਵਿਚ ਊਤਮ, ਮਤ ਗੁਰਮਤਿ ਕਥਾ ਭਜੰਤੀ। ਜਿਨ ਜਨ ਸੁਣੀ ਮਨੀ ਹੈ ਜਿਨ ਜਾਣੇ, ਤੇ ਜਨ ਕੈ ਹਉ ਕੁਰਵੰਤੀ। ਹਰਿ ਅਕਥ ਕਥਾ ਕਾ ਜਿਨ ਰਸ ਚਾਖਿਆ, ਤਿਸ ਜਨ ਸਭ ਭੁਖ ਲਹੰਤੀ। ਜਨ ਨਾਨਕ ਜਨ ਹਰਿ ਕਥਾ ਸੁਨ ਤ੍ਰਿਪਤੈ, ਜਪ ਹਰਿ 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 ਹੋਵੰਤੀ। ਨਟ ਮਹੱਲਾ ਚੌਥਾ। ਕੋਈ ਆਣ ਸੁਣਾਵੈ ਹਰਿ ਕੀ ਹਰਿ ਗਾਲਿ, ਤਿਸ ਕੋ ਹਉ ਬਲ ਬਲ ਬਾਲਿ। ਸੋ ਹਰਿ ਜਨ ਹੈ ਭਲ ਭਾਲਿ, ਹਰਿ ਹੋ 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 ਮੇਲ ਨਿਹਾਲ। ਰਹਾਉ। ਹਰਿ ਕਾ ਮਾਰਗ ਗੁਰ ਸੰਤ ਬਤਾਇਓ, ਗੁਰ ਚਾਲ ਦਿਖਾਈ ਹਰਿ ਚਾਲਿ। ਅੰਤਰ ਕਪਟ ਕਮਾਵੋ ਚੁਕਾਵੋ ਮੇਰੇ ਗੁਰ ਸਿੱਖੋ, ਨਹਿ ਕਪਟ ਕਮਾਵੋ ਹਰਿ ਕੀ ਹਰਿ ਘਾਲ। ਨਿਹਾਲ ਨਿਹਾਲ ਨਿਹਾਲ। ਤੇ ਗੁਰ ਕੇ ਸਿੱਖ ਮੇਰੇ ਹਰਿ ਪ੍ਰਭ ਭਾਏ, ਜਿਨਾ ਹਰਿ ਪ੍ਰਭ ਜਾਣਿਓ ਮੇਰਾ ਨਾਲਿ। ਜਨ ਨਾਨਕ ਕੋ ਮਤਿ ਹਰਿ ਪ੍ਰਭ ਦੀਨੀ, ਹਰਿ ਦੇਖ ਨਿਕਟ ਹਦੂਰ। ਨਿਹਾਲ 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 ਨਿਹਾਲ। ਰਾਗ ਨਟ ਨਾਰਾਇਣ ਮਹੱਲਾ ਪੰਜਵਾਂ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਰਾਮ ਹਉ ਕਿਆ ਜਾਣਾ ਕਿਆ ਭਾਵੈ, ਮਨ ਪਿਆਸ ਬਹੁਤ ਦਰਸਾਵੈ। ਰਹਾਉ। ਸੋਈ ਗਿਆਨੀ ਸੋਈ ਜਨ ਤੇਰਾ, ਜਿਸ ਊਪਰ ਰੁਚਿ ਆਵੈ। ਕਿਰਪਾ ਕਰੋ ਜਿਸ ਪੁਰਖ ਵਿਧਾਤੈ, ਸੋ ਸਦਾ ਸਦਾ ਤੁਧ ਧਿਆਵੈ। ਕਵਣ ਜੋਗ ਕਵਣ ਗਿਆਨ ਧਿਆਨਾ, ਕਵਣ ਗੁਣੀ ਰੀਝਾਵੈ। ਸੋਈ ਜਨ ਸੋਈ ਨਿਜ ਭਗਤਾ, ਜਿਸ ਊਪਰ ਰੰਗ ਲਾਵੈ। ਸਾਈ ਮਤਿ ਸਾਈ ਬੁੱਧ ਸਿਆਣਪ, ਜੇ ਨਿਮਖ ਨ ਪ੍ਰਭ ਬਿਸਰਾਵੈ। ਸੰਤ ਸੰਗ ਲਗ ਇਹ ਸੁਖ ਪਾਇਓ, ਹਰਿ ਗੁਣ ਸਦ ਹੀ ਗਾਵੈ। ਦੇਖਿਓ ਅਚਰਜ ਮਹਾ ਮੰਗਲ ਰੂਪ, ਕਿਛ ਆਨ ਨਹੀਂ ਦ੍ਰਿਸ਼ਟਾਵੈ। ਕਹੋ ਨਾਨਕ ਮੋਰਚਾ ਗੁਰ ਲਾਹਿਓ, ਤੈ ਗਰਭ ਜੋਨ ਕਹਿ ਆਵੈ, ਤੈ ਗਰਭ ਜੋਨ ਕਹਿ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।